ਨੂੰ ਜਿਹੜਾ ਇਜਲਾਸ ਬੁਲਾਇਆ ਜਾ ਰਿਹਾ ਪਾਰਲੀਮੈਂਟ ਦਾ, ਉਹਦੇ ਵਿੱਚ ਮਤਾ ਪਾਸ ਕਰ ਰਹੇ ਨੇ ਕਿ ਚੰਡੀਗੜ੍ਹ ਨੂੰ ਯੂਨੀਅਨ ਟੈਰੀਟਰੀ ਬਣਾ ਕੇ ਉਹ ਸਿੱਧਾ ਲੈਫਟੀਨੈਂਟ ਗਵਰਨਰ ਦੇ ਤਹਿਤ ਕਰਕੇ ਸੈਂਟਰ ਦੇ ਨਾਲ ਜੋੜ ਦੇਣਗੇ। ਇਹ ਚੀਜ਼ ਜਿਹੜੀ ਪ੍ਰਧਾਨ ਸਾਹਿਬ ਨੇ ਕਹੀ ਹੈ, ਸਾਡੀ ਪਾਰਟੀ ਕਦੇ ਵੀ ਬਰਦਾਸ਼ਤ ਨਹੀਂ ਕਰੂਗੀ। ਅਸੀਂ ਪੰਜਾਬ ਸਰਕਾਰ ਨੂੰ ਕਹਿੰਦੇ ਹਾਂ ਕਿ ਜਿਹੜਾ ਕੱਲ 24 ਤਰੀਕ ਨੂੰ ਵਿਸ਼ੇਸ਼ ਇਜਲਾਸ ਅਨੰਦਪੁਰ ਸਾਹਿਬ ਦੀ ਧਰਤੀ ਤੇ ਬੁਲਾਇਆ ਹੈ, ਉਹਦੇ ਵਿੱਚ ਇੱਕ ਮਤਾ ਪਾਸ ਕਰੇ ਸਾਰੇ ਐਮਐਲਏ ਰਾਹੀਂ ਕਿ ਚੰਡੀਗੜ੍ਹ ਪੰਜਾਬ ਦਾ ਸੀ, ਪੰਜਾਬ ਦਾ ਹੈ ਤੇ ਪੰਜਾਬ ਦਾ ਰਹੂਗਾ। ਜੇ ਪੰਜਾਬ ਸਰਕਾਰ ਇਹ ਮਤਾ ਪਾਸ ਨਹੀਂ ਕਰਦੀ ਤਾਂ ਸਮਝੋ ਪੰਜਾਬ ਸਰਕਾਰ ਸਿੱਖਾਂ ਦੀ, ਪੰਜਾਬ ਦੀ, ਪੰਜਾਬੀਆਂ ਦੀ ਦੁਸ਼ਮਣ ਹੈ। ਦੂਸਰਾ, ਸਾਡਾ ਵਫਦ ਕੱਲ ਐਸਜੀਪੀਸੀ ਨੂੰ ਮਿਲੇਗਾ। ਇਹ ਦੋਵੇਂ ਚੁਣੀਆਂ ਹੋਈਆਂ ਸੰਸਥਾਵਾਂ ਨੇ, ਬੇਸ਼ੱਕ ਅੱਜ ਦਾ ਸਰੂਪ ਹੈ ਨਹੀਂ, ਪਰ ਅਸੀਂ ਫਿਰ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸਾਡਾ ਵਫਦ ਮਿਲ ਕੇ ਕਹੇਗਾ ਕਿ ਤੁਸੀਂ ਸਾਰੀਆਂ ਧਿਰਾਂ ਨੂੰ ਇਕੱਠੇ ਕਰਕੇ ਆਹ ਜਿਹੜੀ ਲੜਾਈ ਹੈ ਇਹਨੂੰ ਫੈਸਲਾ ਕੁੰਨ ਪੱਧਰ ਤੱਕ ਲੈ ਕੇ ਜਾਓ। ਜੇ ਸ਼੍ਰੋਮਣੀ ਕਮੇਟੀ ਤੇ ਪੰਜਾਬ ਸਰਕਾਰ, ਅਸੀਂ ਬਿਨਾਂ ਕਿਸੇ ਸ਼ਰਤ ਦੇ ਹਮਾਇਤ ਦਿੰਦੇ ਆ ਕਿ ਅਸੀਂ ਜੋ ਵੀ ਉਹ ਫੈਸਲਾ ਪੰਜਾਬ ਦੇ ਹੱਕ 'ਚ ਕਰਨਗੇ, ਅਸੀਂ ਉਹਦੇ ਨਾਲ ਆ। ਜੇ ਇਹ ਦੋਨੋਂ ਸੰਸਥਾਵਾਂ ਆਪਣਾ ਫਰਜ਼ ਨਹੀਂ ਨਿਭਾਉਣਗੀਆਂ, ਅਸੀਂ ਸਾਰੀਆਂ ਧਿਰਾਂ ਨੂੰ ਲੈ ਕੇ ਇੱਕ ਵੱਡਾ ਘੋਲ ਆਰੰਭ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸਤਿਕਾਰਯੋਗ ਸਾਧ ਸੰਗਤ ਜੀ, ਤੁਹਾਡੀ ਪਾਰਟੀ ਸ਼੍ਰੋਮਣੀਅਕਾਲੀਦਲਅੰਮ੍ਰਿਤਸਰ ਅੱਜ ਇਸ ਧਰਤੀ ਤੋਂ, ਜਿੱਥੇ ਜ਼ਫਰਨਾਮਾ ਦਸਵੇਂ ਪਾਤਸ਼ਾਹ ਨੇ ਪ੍ਰਕਾਸ਼ ਕੀਤਾ ਤੇ ਜਿੱਥੇ ਤੇਗ ਬਹਾਦਰ ਸਾਹਿਬ ਨੇ ਆਪਣੀ ਸ਼ਹਾਦਤ ਦਿੱਤੀ, ਉੱਥੇ ਤੁਸੀਂ ਇਕੱਤਰ ਹੋਏ ਹੋ। ਮੈਂ ਜ਼ਿਆਦਾ ਕੁਝ ਨਹੀਂ ਕਰਨਾ ਚਾਹੁੰਦਾ, ਪਰ ਮੇਰੇ ਮਨ 'ਚ ਫੁਰਨਾ ਆਇਆ ਸੀ ਕਿ ਆਪਾਂ ਦੀਨਾ ਕਾਂਗੜ ਅੱਜ ਇੱਥੇ ਬੈਠੇ ਹਾਂ ਤੇ ਅੱਜ ਤੋਂ ਬਾਅਦ ਮੇਰੀ ਸਿਰਫ ਸਿਫਾਰਿਸ਼ ਹੈ, ਹੁਕਮ ਨਹੀਂ ਹੈ ਕਿ ਜੇ ਆਪਣੇ ਘਰ ਇੱਕ ਬੀਬੀ ਪੈਦਾ ਹੋਵੇ, ਉਹਦਾ ਨਾਂ ਦੀਨਾ ਰੱਖ ਦਿਓ।
ਜੇ ਕਾਕਾ ਜੰਮੇ, ਉਹਦਾ ਨਾਂ ਕਾਂਗੜ ਸਿੰਘ ਰੱਖ ਦਿਓ, ਜਿਹੜਾ ਕਿ ਅੱਜ ਦਾ ਦਿਨ, ਮਹਾਰਾਜ ਦੀ ਸ਼ਹੀਦੀ ਦਾ ਦਿਨ ਸਾਨੂੰ ਯਾਦ ਰੱਖੂਗਾ ਔਰ ਅਸੀਂ ਕਦੇ ਵੀ ਆਪਣੀ ਪਿੱਠ ਆਪਣੀ ਕੌਮ ਨੂੰ ਨਹੀਂ ਦਿਖਾਵਾਂਗੇ। ਸੋ ਮੈਂ ਤਿੰਨ ਵਾਰੀ ਪੁੱਛੂੰਗਾ ਤੁਹਾਨੂੰ, ਸਿੱਖ ਕੌਮ ਦੀ ਕੀ ਮੰਗ? ਤੁਸੀਂ ਤਿੰਨੇ ਵਾਰੀ ਕਹਿਣਾ ਜੋ ਤੁਹਾਡੇ ਦਿਲ ਦੇ ਵਿੱਚ ਹੈ, ਖਾਲਿਸਤਾਨ। ਉਸ ਤਰ੍ਹਾਂ ਤੁਸੀਂ ਬੋਲਣਾ, ਜਿਵੇਂ ਕਬਜੀ ਹੋ ਜਾਂਦੀ ਹੈ ਤੇ ਇਸਬਗੋਲ ਖਾਈਦਾ, ਇਸ ਤਰ੍ਹਾਂ ਜ਼ੋਰ ਲਾਉਣਾ। ਸਿੱਖ ਕੌਮ ਦੀ ਕੀ ਮੰਗ? ਸਿੱਖ ਕੌਮ ਦੀ ਕੀ ਮੰਗ? ਹੁਣ ਆਖਰੀ ਹੈ, ਸਿੱਖ ਕੌਮ ਦੀ ਕੀ ਮੰਗ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ ਦੀ ਜਾਣਕਾਰੀ ਲਈ ਦੱਸ ਦਈਏ ਕਿ ਅਸੀਂ ਇਹ ਪ੍ਰੋਗਰਾਮ।